ਹੈ, ਬੜਾ ਮਿਹਨਤ ਦਾ ਖੰਡ, ਬੜੀ ਵਿਖੜੀ ਘਾਟੀ, ਬਹੁਤ ਵਿਖੜੀਆਂ ਪੌੜੀਆਂ ਜਿੱਥੋਂ ਲੰਘਣਾ ਹੈ, ਜਿੱਥੋਂ ਚੜ੍ਹਨਾ। ਸਰਮ ਖੰਡ ਕੀ ਬਾਣੀ ਰੂਪ, ਸਰਮ ਖੰਡ ਮਿਹਨਤ ਦਾ ਖੰਡ, ਇੱਥੇ ਘੜਨਾ ਤੇ ਘੜਨਾ ਹੀ ਬਹੁਤ ਔਖਾ ਹੈ। ਆਪਣੇ ਮਨ ਨੂੰ, ਮਨ ਜਦ ਘੜਿਆ ਜਾਂਦਾ ਹੈ ਕਾਬੂ 'ਚ ਹੋਵੇਗਾ, ਗਲਤ ਫੁਰਨੇ ਨਹੀਂ ਪੈਦਾ ਹੋਣਗੇ। ਮੈਂ ਦੇਖਦਾ ਜਿਹੜੀ ਚੀਜ਼ ਕਾਬੂ 'ਚ ਹੋਵੇ ਨਾ, ਬੰਦਾ ਉਸ ਤੋਂ ਸੁੱਖ ਲੈਂਦਾ, ਤੇ ਜਿਹੜੀ ਚੀਜ਼ ਕਾਬੂ 'ਚ ਨਹੀਂ ਉਸ ਤੋਂ ਸੁੱਖ ਨਹੀਂ ਲਿਆ ਜਾ ਸਕਦਾ। ਬਗੌਰ ਕਦੀ ਮੁਤਾਲਾ ਕਰਕੇ ਵੇਖਣਾ, ਬੰਦੇ ਨੇ ਘੋੜੇ ਨੂੰ ਪਕੜਿਆ ਤੇ ਘੋੜੇ ਦੇ ਮੂੰਹ 'ਚ ਲਗਾਮ ਪਾ ਦਿੱਤੀ ਹੈ। ਊਠ ਤੋਂ ਕੰਮ ਲਿਆ ਬੰਦੇ ਨੇ, ਊਠ ਦੇ ਨੱਕ ਦੇ ਵਿੱਚ ਨਕੇਲ ਪਾ ਦਿੱਤੀ ਹੈ। ਹਾਥੀਆਂ ਤੋਂ ਮਨੁੱਖ ਨੇ ਕੰਮ ਲਿਆ ਤੇ ਹਾਥੀ ਦੇ ਸਿਰ ਦੇ ਉੱਤੇ ਅੰਕੁਸ਼ ਰੱਖ ਦਿੱਤਾ ਹੈ। ਹੁਣ ਅੰਕੁਸ਼ ਨਾ ਹੋਵੇ ਹਾਥੀ ਦੇ ਸਿਰ ਦੇ ਵਿੱਚ, ਹਾਥੀ ਬੇਕਾਬੂ। ਲਗਾਮ ਨਾ ਹੋਵੇ ਘੋੜੇ ਦੇ ਮੂੰਹ ਦੇ ਵਿੱਚ, ਘੋੜਾ ਬੇਕਾਬੂ। ਨਕੇਲ ਨਾ ਹੋਵੇ ਊਠ ਦੇ ਨੱਕ ਦੇ ਵਿੱਚ, ਊਠ ਬੇਕਾਬੂ, ਬੈਲ ਬੇਕਾਬੂ। ਤੁਹਾਡੀ ਕਾਰ ਹੈ, ਹੁਣ ਇਹਦੇ 'ਚ ਬ੍ਰੇਕਾਂ ਨੇ, ਨਾ ਹੋਵਣ, ਇਸ ਤੋਂ ਸੁੱਖ ਲੈ ਸਕੋਗੇ? ਜਿਹੜੀ ਚੀਜ਼ ਚੱਲਦੀ ਹੈ ਰੁਕਣਾ ਵੀ ਚਾਹੀਦਾ ਹੈ, ਉਹਦੇ ਨਾਲ ਰੋਕਥਾਮ ਦਾ ਆਲਾ ਵੀ ਚਾਹੀਦਾ ਹੈ। ਹੁਣ ਰੇਲ ਹੈ, ਭਾਵੇਂ ਸਾਰੇ ਨਹੀਂ ਚਲਾ ਸਕਦੇ, ਪਰ ਰੋਕ ਤੇ ਹਰ ਬੰਦਾ ਸਕਦਾ ਨਾ। ਹਰ ਡੱਬੇ 'ਚ ਪੁਲ ਚੇਨ ਖਿੱਚ ਲਓ ਤੇ ਰੋਕ ਲਓ। ਚਲਾ ਨਹੀਂ ਸਕਦੇ ਸਾਰੇ, ਰੋਕ ਸਕਦੇ। ਚੱਲਣ ਦੇ ਨਾਲ ਨਾਲ ਰੁਕਣਾ ਵੀ ਬੜਾ ਲਾਜ਼ਮੀ ਹੈ, ਰੋਕਣਾ ਵੀ ਬੜਾ ਲਾਜ਼ਮੀ ਹੈ। ਜਿੱਥੇ ਲੋੜ ਪਏ ਰੋਕੀਏ, ਗਲਤ ਪਾਸੇ ਜਾਏ ਰੋਕੀਏ। ਮਨ ਲੋਚੇ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋੜੀਏ। ਹੁਣ ਮੈਂ ਦੇਖਦਾ ਬੰਦੇ ਨੇ ਹਾਥੀਆਂ ਨੂੰ ਕਾਬੂ 'ਚ ਕੀਤਾ ਹੈ, ਘੋੜਿਆਂ ਨੂੰ ਕਾਬੂ 'ਚ ਕੀਤਾ ਹੈ, ਬੈਲਾਂ ਨੂੰ ਕਾਬੂ 'ਚ ਕੀਤਾ ਹੈ, ਔਰ ਊਠਾਂ ਨੂੰ ਕਾਬੂ 'ਚ ਕੀਤਾ ਹੈ। ਰੇਲਾਂ, ਮੋਟਰਾਂ, ਗੱਡੀਆਂ ਬੰਦੇ ਦੇ ਕਾਬੂ 'ਚ ਨੇ, ਬੰਦੇ ਦਾ ਮਨ ਬੰਦੇ ਦੇ ਕਾਬੂ 'ਚ ਨਹੀਂ। ਇਹ ਜਿੱਧਰ ਚਾਹੇ ਭਟਕਦਾ ਫਿਰਦਾ, ਕੋਈ ਕਾਬੂ 'ਚ ਨਹੀਂ, ਬ੍ਰੇਕਾਂ ਹੈ ਨਹੀਂ ਕੋਈ। ਔਰ ਬਿਨਾਂ ਬ੍ਰੇਕ ਦੀ ਜਿਹੜੀ ਗੱਡੀ ਹੋਵੇ, ਖਿਮਾ ਕਰਨੀ, ਉਹ ਕਈਆਂ ਨੂੰ ਲਿਤਾੜੇਗੀ। ਬਿਨਾਂ ਬ੍ਰੇਕ ਦੇ ਜਿਹੜੇ ਬੰਦੇ ਗੁਰਦੁਆਰੇ ਆ ਜਾਂਦੇ ਨੇ, ਬੜਾ ਹੀ ਅਨਰਥ ਕਰਦੇ ਨੇ, ਬੜਾ ਹੀ ਅਨਰਥ। ਬਿਨਾਂ ਬ੍ਰੇਕ, ਬ੍ਰੇਕਾਂ ਹੀ ਕੋਈ ਨਹੀਂ, ਕਦੀ ਇੱਧਰ ਪਏ ਟਕਰਾਉਂਦੇ ਨੇ, ਕਦੀ ਉੱਧਰ ਪਏ ਟਕਰਾਉਂਦੇ, ਕਦੀ ਇੱਧਰ ਪਏ ਅਨਰਥ ਕਰਦੇ ਨੇ, ਕਦੀ ਉੱਧਰ ਪਏ ਅਨਰਥ ਕਰਦੇ ਨੇ, ਬ੍ਰੇਕਾਂ ਹੀ ਕੋਈ ਨਹੀਂ। ਸ਼ਬਦ ਦੀ ਬ੍ਰੇਕ ਕੋਈ ਨਹੀਂ ਜਿਹਦੇ ਨਾਲ ਆਪਣੇ ਮਨ ਨੂੰ ਰੋਕ ਲੈਣ। ਮਨ ਲੋਚੇ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋੜੀ। ਜਿਹਨੂੰ ਆਪਣੇ ਮਨ ਨੂੰ ਹੋੜਨ ਦੀ ਜਾਚ ਆਉਂਦੀ ਹੈ, ਉਹ ਇੱਥੇ ਬੈਠ ਕੇ ਜਾਪ ਤੇ ਕਰੇਗਾ, ਇੱਥੇ ਬੈਠ ਕੇ ਕਦੀ ਸ਼ਰਾਬ ਪੀ ਕੇ ਨਹੀਂ ਆਏਗਾ, ਨਾ ਪੀਏਗਾ, ਨਾ ਤਾਸ਼ ਖੇਡੇਗਾ, ਕਿਉਂਕਿ ਉਹਨੂੰ ਮਨ ਨੂੰ ਰੋਕਣ ਦੀ ਜਾਚ ਆ ਗਈ। ਮਨ ਲੋਚੇ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋੜੀ। ਉਹਨੇ ਰੋਕ ਲਿਆ ਆਪਣੇ ਨੂੰ, ਬ੍ਰੇਕਾਂ ਲਾ ਲਈਆਂ, ਉਹਦਾ ਮਨ ਉਸਦੇ ਕਾਬੂ 'ਚ ਹੈ। ਔਰ ਜਿਸ ਦਾ ਮਨ ਜਿਸ ਦੇ ਕਾਬੂ ਦੇ 'ਚ ਹੈ, ਐਸਾ ਮਨੁੱਖ ਹਰ ਥਾਂ ਦੇ ਉੱਤੇ ਹਰ ਵਸਤੂ ਦਾ ਸਹੀ ਇਸਤੇਮਾਲ ਕਰੇਗਾ, ਕਤਈ ਗਲਤ ਇਸਤੇਮਾਲ ਨਹੀਂ ਕਰੇਗਾ। ਸਰਮ ਖੰਡੀ ਮਨੁੱਖ ਦੀ ਇਹ ਪਹਿਚਾਣ ਹੈ। ਖੰਡਾਂ ਦੀ ਜਿਹੜੀ ਵਿਆਖਿਆ ਗੁਰੂ ਨਾਨਕ ਦੇਵ ਜੀ ਨੇ ਕੀਤੀ, ਉਹ ਪੜ੍ਹ ਕੇ ਸਿਰਫ ਮੈਂ ਤੁਹਾਨੂੰ ਸੁਣਾ ਰਿਹਾ, ਇੱਕ ਟੀਕਾ, ਇੱਕ ਤਰਜਮਾ ਕਰ ਰਿਹਾ।
ਇਹਦੇ 'ਚ ਮੇਰੇ ਨਿੱਜੀ ਕੋਈ ਖਿਆਲ ਨਹੀਂ, ਨਿੱਜੀ ਕੋਈ ਵਿਚਾਰ ਨਹੀਂ, ਸਿਰਫ ਉਹਨਾਂ ਖੰਡਾਂ ਦੇ ਜੋ ਕੁਝ ਬਾਬੇ ਨੇ ਲਿਖਿਆ ਹੈ, ਇੱਕ ਪਾਠੀ ਦੀ ਤਰ੍ਹਾਂ ਪੜ੍ਹ ਕੇ ਮੈਂ ਤੁਹਾਨੂੰ ਸਰਵਣ ਕਰਾ ਰਿਹਾ ਕਿ ਕੋਈ ਗਾਵੇ ਕੋ ਸੁਣੇ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾਰ ਨਹੀਂ ਅੰਤ ਪਰਮਗਤ ਪਾਏ। ਕੋਈ ਸੁਣ ਕੇ ਆਪਣਾ ਮਨ ਜੋੜੇ, ਕੋਈ ਸੁਣਾ ਕੇ ਆਪਣਾ ਮਨ ਜੋੜੇ, ਕਬੀਰ ਕਹਿੰਦੇ ਨੇ ਪਰਮ ਗਤੀ ਮਿਲ ਜਾਏ। ਕੋਈ ਸੁਣ ਕੇ ਜੁੜੇ, ਕੋਈ ਸੁਣਾ ਕੇ ਜੁੜੇ, ਦੋਵਾਂ ਦੀ ਗੱਲ ਬਣ ਸਕਦੀ ਹੈ। ਤੇ ਸਤਿਗੁਰ ਮਿਹਰਾਂ ਵਰਤਾਨ, ਸੁਣ ਕੇ ਤੁਸੀਂ ਜੁੜ ਸਕੋ, ਸੁਣਾ ਕੇ ਮੈਂ ਜੁੜ ਸਕਾਂ ਤੇ ਗੱਲ ਬਣ ਜਾਏ ਤੇ ਗੁਰੂ ਦੀ ਬਖਸ਼ਿਸ਼ ਹੋ ਸਕੇ। ਇਤਨੀਆਂ ਵਿਚਾਰਾਂ ਇਸ ਵਕਤ ਪ੍ਰਵਾਨ ਕਰਨੀਆਂ। ਕਰਮ ਖੰਡ ਤੇ ਸੱਚਖੰਡ ਦੀ ਵਿਆਖਿਆ ਕੱਲ ਸ਼ਾਮ ਨੂੰ ਆਪ ਜੀ ਦੇ ਸਾਹਮਣੇ ਰੱਖਾਂਗੇ। ਭੁੱਲ ਚੁੱਕ ਲਈ ਖਿਮਾ ਦੀ ਯਾਚਨਾ, ਗੱਜ ਵੱਜ ਕੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।